ਕਿ ਕਿਵੇਂ ਮਤਲਬ ਵੀ ਚਾਕੀ ਦੇ ਵਿੱਚ ਸਾਡੀ ਫੋਟੋ ਲੱਗੂਗੀ ਤੁਸੀਂ ਮੰਨਦੇ ਹੋ ਇਸ ਗੱਲ ਜਾਕੜ ਸਾਹਿਬ ਇਹ ਦੱਸ ਦੇ ਨਾ ਮੈਨੂੰ ਸਬੂਤ ਦੇ ਦੇ ਨਾ ਜਾਕੜ ਸਾਹਿਬ ਕਿ ਕਿ ਕਾਰਵਨ ਕੇਜਰੀਵਾਲ ਦੀ ਜਪਕਾ ਹੰਤ ਮੰਦੀ ਚਾਕੀ ਚ ਫੋਟੋ ਅਸੀਂ ਸਾਨੂੰ ਪਾਗਲ ਸਮਝ ਰਖਿਆ ਐਸਲ ਨਾ ਜਾਕੜ ਸਾਹਿਬ ਨਵੇਂ-ਨਵੇਂ ਬੀਜੇਪੀ ਚ ਗਏ ਹੈ ਹਜੇ ਉਹਨਾਂ ਨੂੰ ਪ੍ਰੋਪਰ ਝੂਠ ਬੋਲਣਾ ਨਹੀਂ ਆਉਂਦਾ ਕੱਲ ਜਦੋਂ ਬੋਲ ਰਹੇ ਸੀ ਨਾ ਬੁੱਲ ਕੰਮ ਰਹੇ ਸੀ ਮੈਂ ਕਿਹਾ ਕੋਈ ਨਹੀਂ ਸਿੱਖ ਜਿਓਗੇ ਹੌਲੀ-ਹੌਲੀ ਉੱਥੇ ਤਾਂ ਸਕ੍ਰਿਪਟ ਦਿੱਤੀ ਜਾਂਦੀ ਆ ਬੋਲ ਦਿਓ ਜਾ ਕੇ ਸਮੇਜਾਕਰ ਸਾਹਿਬ ਨਾਲ ਮੇਰੀ ਹਮਦਰਦੀ ਹੈ ਜਾਕਰ ਸਾਹਿਬ ਇਹੋ ਜਿਹਾ ਕੰਮ ਅਸੀਂ ਕਰ ਸਕਦੇ ਹਾਂ ਕਿ ਅਸੀਂ 15 ਅਗਸਤ ਦਾ 26 ਜਨਵਰੀ ਝਾਕੀ ਚ ਭਗਵੰਤ ਮਾਨ ਭਗਤ ਸਿੰਘ ਦੇ ਬਰਾਬਰ ਫੋਟੋ ਲਾ ਲੈ ਮੇਰੀ ਔਕਾਤ ਹੈ ਨਹੀਂ ਤੁਸੀਂ ਸਾਬਤ ਕਰ ਦਿਓ ਰਾਜਨੀਤੀ ਛੱਡ ਦੂੰਗਾ ਇਸ ਤੋਂ ਬਾਅਦ ਕਹਿ ਸਕਦਾ ਜਾਕਰ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ ਰਾਜਨੀਤੀ ਛੱਡ ਦੂੰਗਾ ਕਰਤੀ ਉਹਨਾਂ ਨੂੰ ਮੰਗ ਕਰੋਗੇ ਕਿ ਆਪਣੇ ਵੱਲੋਂ ਨਹੀਂ ਇਹਦੋਂ ਬਾਅਦ ਮੈਂ ਕੀ ਕਹਿ ਸਕਦਾ ਕਿ ਉਹ ਸਾਬਤ ਕਰ ਦੇਣ ਮੈਂ ਰਾਜਨੀਤੀ ਛੱਡ ਦੂੰਗਾ ਇਤੋਂ ਵੱਡੀ ਕੋਈ ਗੱਲ ਕਹਿ ਸਕਦੇ ਆ ਜੀ ਜਾਕੜ ਸਾਹਿਬ ਨੂੰ ਮੈਂ ਕਹਣਾ ਚਾਹੁੰਦਾ ਤੁਸੀਂ ਵੀ ਨਾ ਫਿਰ ਪੰਜਾਬ ਚ ਆਇਓ ਫਿਰ ਜੇ ਤੁਸੀਂ ਝੂਠੇ ਸਾਬਤ ਹੋਗੇ ਇਹ ਤੋਂ ਪਹਿਲਾਂ ਵੀ ਕਹਿੰਦੇ ਸੀ ਮੇਰੇ ਬਾਪੂ ਦੀ ਫੋਟੋ ਕਿਉਂ ਹੈ ਨਹੀਂ ਸੀ ਨਰਿੰਦਰ ਗਾਂਧੀ ਨਾਲ ਇੱਥੇ ਲੁਧਿਆਣੇ ਪੀਯੂ ਜਦੋਂ ਮੈਂ ਇਕੱਲੇ ਨੇ ਡਿਬੇਟ ਕੀਤੀ ਸੀ ਉਦੋਂ ਡਿਬੇਟਾਂ ਤੇ ਆਉਂਦੇ ਡਿਬੇਟਾਂ ਤੇ ਤਾਂ ਆਉਂਦੇ ਨਹੀਂ ਆਹੀ ਆਹੀ ਛੋਟੀ ਛੋਟੀ ਕਿਚਕਿਚ ਖਤਮ ਕਰਨ ਵਾਸਤੇ ਮੈਂ ਡਿਬੇਟ ਰੱਖੀ ਸੀ ਇੱਥੇ ਇੱਥੇ ਤਾਂ ਆਏ ਨਹੀਂ ਹੁਣ ਰੋ ਆਹ ਕਿਹੜਾ ਬੰਨ ਹੋ ਗਿਆ ਕੇਜਰੀਵਾਲ ਤੇ ਭਵਨਦਵਾਨ ਨੇ ਫੋਟੋ ਲਾ ਲਈ ਤੇ ਨਾਲੇ ਇਹ ਕਹੀ ਜਾਂਦੇ ਆ ਪਹਿਲਾਂ ਵੀ 9 ਵਾਰ ਚਾਕੀ ਜਿਹੜੀ ਹੈ ਆਪਣੀ ਨਹੀਂ ਰੱਖੀ ਇਹਦਾ ਮਤਲਬ ਉਹਦੋਂ ਵਿਰੋਧ ਵੀ ਨਹੀਂ ਕੀਤਾ ਇਹਨਾਂ ਨੇ ਤੇ 9 ਵਾਰ ਤਾਂ ਇਹੀ ਹੋਣਗੇ ਵਿੱਚੋਂ 5-7 ਵਾਰ ਤਾਂ ਹੋਣਗੇ ਤੇ ਇਹਦਾ ਮਤਲਬ ਇਹਨਾਂ ਨੇ ਚਾਕੀ ਦਾ ਵਿਰੋਧ ਵੀ ਨਹੀਂ ਕੀਤਾ ਤੇ ਅਸੀਂ ਤਾਂ ਹੁਣ ਚਾਕੀ ਕੱਢਾਂਗੇ ਉਹ 26 ਜਨਵਰੀ ਨੂੰ ਬਲਕੇ ਇੱਕ ਹੋਰ ਨਵਾਂ ਫੈਸਲਾ ਕੀਤਾ ਅਸੀਂ ਤਾਂ ਉਹ 20 ਜਨਵਰੀ ਨੂੰ ਚਾਕੀ ਪੰਜਾਬ ਭਵਨ ਦਿੱਲੀ ਲਿਆ ਕੇ ਖੜਾ ਦਾਂਗੇ ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ ਕਿਆ ਹਜਾ ਕੀ ਹੈ ਜੀ ਕਿ ਭਗਤ ਸਿੰਘ ਤੁਹਾਨੂੰ ਪਿਆਰਾ ਨਹੀਂ ਕਿ ਮਾਈ ਭਾਗੋ ਤੁਹਾਨੂੰ ਪਿਆਰੀ ਨਹੀਂ ਕਿ ਤੁਸੀਂ ਉਹਨਾਂ ਦੀ ਕੁਰਬਾਨੀਆਂ ਨੂੰ ਸਜਦਾ ਨਹੀਂ ਕਰਨਾ ਚਾਹੁੰਦੇ ਕਿ ਕਤਾਰ ਸਿੰਘ ਸਰਾਭਾ ਕਿ ਉਦਮ ਸਿੰਘ ਲਾਲਾ ਲਾਜਪਤ ਰਾਏ ਸੁਖਦੇਵ ਰਾਜਗੁਰੂ ਕੀ ਇਹ ਇਹਨਾਂ ਤੋਂ ਵੱਡੇ ਹੋਗੇ ਮੋਦੀ ਇਹ ਮੋਦੀ ਚੁਣਿਆ ਕਰੂਗਾ ਹੁਣ ਇਹ ਮੋਦੀ ਚੁਣਿਆ ਕਰੂਗਾ ਕਿ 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 ਕਿਹਨੂੰ ਦਿਖਾਉਣਾ ਹੈ ਕਿਹਨੂੰ ਨਹੀਂ ਦਿਖਾਉਣਾ ਸਾਡੇ ਕਲਚਰ ਨੂੰ ਸਭਿਆਚਾਰ ਨੂੰ ਉਹ ਸਮਝਦਾ ਕੱਖ ਨਹੀਂ ਆ ਪਈਆਂ ਆ ਪੰਜਾਬ ਦੀ ਸੀ ਆ ਮਹਾਰਾਸ਼ਟਰ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਆ ਗੋਆ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਆ ਉੱਤਰ ਪ੍ਰਦੇਸ਼ ਦੀ ਹੈ ਆ ਵੀ ਤਾਂ ਕਲਚਰ ਹੀ ਆ ਉਹਨਾਂ ਦਾ ਸਾਡੇ ਚ ਕੱਢ ਕੋਲੇ ਕੀ ਘਟ ਹੈ ਜੀ ਜੇ ਉਹਨਾਂ ਦਾ ਕਲਚਰ ਦਿਖਾ ਸਕਦੇ ਹੋ ਤੁਸੀਂ ਦੋ ਜਗ੍ਹਾ ਚਾਕੀਆਂ ਦਿਖਾਓਗੇ ਇੱਕ ਦਿੱਲੀ ਪੰਜਾਬ ਤੋਂ ਬਾਅਦ ਤੇ ਕਿੱਥੇ ਚਾਕੀਆਂ ਦੇਖ ਕੇ ਅਵਰੇਜ ਕਰਕੇ ਬਲ